ਪਾਕਿਸਤਾਨ ਸਥਿਤ ਗੁਰਦੁਆਰਾ ਪੰਜਾ ਸਾਹਿਬ ਵਿਖੇ ਖਾਲਸਾ ਸਾਜਨਾ ਦਿਵਸ ਮਨਾਉਣ ਲਈ ਅੱਜ ਸਿੱਖ ਸ਼ਰਧਾਲੂਆਂ ਦਾ ਜਥਾ ਅੰਮ੍ਰਿਤਸਰ ਤੋਂ ਰਵਾਨਾ ਹੋ ਗਿਆ ਹੈ। ਸ਼੍ਰੋਮਣੀ ਕਮੇਟੀ ਮੈਂਬਰ ਗੁਰਮੀਤ ਸਿੰਘ ਬੂਹ ਦੀ ਅਗਵਾਈ ਹੇਠ ਸੱਤ ਸੌ ਸਤਾਰਾਂ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਨ ਮਗਰੋਂ ਇੱਕੀ ਅਪ੍ਰੈਲ ਨੂੰ ਵਾਪਸ ਪਰਤਣਗੇ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਵੱਲੋਂ ਜਥੇ ਨਾਲ ਜਾਣ ਦੇ ਚਾਹਵਾਨ ਸੱਤ ਸੌ ਅਠਵੰਜਾ ਸ਼ਰਧਾਲੂਆਂ ਦੇ ਪਾਸਪੋਰਟ ਵੀਜ਼ੇ ਲਾਉਣ ਲਈ ਪਾਕਿਸਤਾਨ ਐਮਬੈਸੀ ਨੂੰ ਭੇਜੇ ਗਏ ਸਨ। ਇਹਨਾਂ ਵਿੱਚੋਂ ਇਕਤਾਲੀ ਸ਼ਰਧਾਲੂਆਂ ਦੇ ਨਾਮ ਕੱਟ ਕੇ ਸੱਤ ਸੌ ਸਤਾਰਾਂ ਵੀਜ਼ੇ ਹੀ ਜਾਰੀ ਕੀਤੇ ਗਏ ਹਨ। ਜਥੇ ਵਿੱਚ ਜਾਣ ਵਾਲੇ ਸਿੱਖ ਸ਼ਰਧਾਲੂਆਂ ਦਾ ਉਤਸ਼ਾਹ ਵੇਖਦਿਆਂ ਹੀ ਬਣਦਾ ਸੀ।
ਦਾ ਵੀਜ਼ਾ ਲੱਗਾ ਗਿਆ ਜੀ।
ਇਹ ਜਿਹੜੇ ਵੀਜ਼ੇ ਆ ਸਾਡੇ ਦਸ ਦਿਨ ਵਾਸਤੇ ਹੁੰਦੇ ਆ। ਅੱਜ ਜਥਾ ਜਾਏਗਾ ਪਾਕਿਸਤਾਨ ਗੁਰਦੁਆਰਾ ਸ੍ਰੀ ਪੰਜਾ ਸਾਹਿਬ, ਉੱਥੇ ਵਿਸਾਖ ਖਾਲਸਾ ਸਾਜਨਾ ਦਿਵਸ ਮਨਾਉਣ ਉਪਰੰਤ ਇੱਕੀ ਤਰੀਕ ਨੂੰ ਜਿਹੜੀ ਉਹ ਵਤਨ ਵਾਪਸੀ ਹੋਏਗੀ। ਔਰ ਜਿਹੜਾ ਜਥਾ ਹੈ ਉਹ ਸੱਤ ਸੌ ਸਤਾਰਾਂ ਦੇ ਕਰੀਬ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਕਰਤਾਰਪੁਰ ਦੀ ਹਮੇਸ਼ਾ ਹੀ ਗੱਲ ਕੀਤੀ ਜਾਂਦੀ ਲਾਂਘੇ ਨੂੰ ਲੈ ਕੇ, ਕਿਆ ਇਸ ਵਾਰ ਗੱਲ ਕੀਤੀ ਜਾਏਗੀ ਪਾਕਿਸਤਾਨ ਗਵਰਨਮੈਂਟ ਨਾਲ?
ਅਸੀਂ ਜਦੋਂ ਵੀ ਜਾਂਦੇ ਹਾਂ, ਅਸੀਂ ਇਹ ਗੱਲ ਕਰਦੇ ਹਾਂ ਸਰਕਾਰ ਦੇ ਨਾਲ। ਉੱਥੋਂ ਦੇ ਜਿਹੜੇ ਆ ਔਕਾਫ ਬੋਰਡ ਦੇ ਚੇਅਰਮੈਨ ਸਾਹਿਬ ਨੇ, ਉਹ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਜ਼ਰੂਰ ਇਸ ਬਾਰੇ ਗੱਲਬਾਤ ਕਰਾਂਗੇ। ਪਰ ਹੁਣ ਅਸੀਂ ਜਿਹੜੀ ਆ ਜਿਹੜੀ ਕਮੇਟੀ ਸਾਡੀ ਜਾਏਗੀ, ਉਹ ਅਸੀਂ ਪ੍ਰਧਾਨ ਮੰਤਰੀ ਨਾਲ ਜਾਂ ਹੋਰ ਵੀ ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਗੱਲਬਾਤ ਕਰਕੇ ਆਵਾਂਗੇ।
ਉਹ ਜਿਹੜੇ ਵੀਜ਼ੇ ਕੈਂਸਲ ਹੋ ਗਏ, ਉਹਨਾਂ ਬਾਰੇ ਵੀ ਗੱਲ ਕੀਤੀ ਜਾਏਗੀ ਕਿ
ਹਾਂਜੀ, ਬਿਲਕੁਲ, ਉਹਨਾਂ ਬਾਰੇ ਵੀ ਕਿਹਾ ਜਾਏਗਾ ਕਿ ਕਿਸੇ ਜਿਹੜੇ ਵੱਧ ਤੋਂ ਵੱਧ ਸੰਗਤ ਜਿਹੜੀ ਉਹ ਦਰਸ਼ਨ ਦਿਦਾਰੇ ਕਰਨਾ ਚਾਹੁੰਦੀ ਹੈ, ਜਦੋਂ ਕਿਸੇ ਦਾ ਵੀਜ਼ਾ ਕੱਟਿਆ ਜਾਂਦਾ ਉਹਨਾਂ ਦੇ ਨਿਰਾਸ਼ਤਾ ਆਉਂਦੀ ਹੈ ਅਤੇ ਉਹ ਉਹਨਾਂ ਦੀਆਂ ਭਾਵਨਾ ਉਹਨੂੰ ਵੀ ਸੱਟ ਲੱਗਦੀ ਹੈ। ਮੈਂ ਕਹਿੰਦਾ ਵੀ ਜਿਹੜੇ ਅਸੀਂ ਅਪਲਾਈ ਕਰਦੇ ਸਭ ਵੱਧ ਤੋਂ ਵੱਧ ਜਿਹੜੇ ਉਹ ਵੀਜ਼ੇ ਸਾਨੂੰ ਜ਼ਰੂਰ ਦਿੱਤੇ ਜਾਣ।
ਕਿੰਨੀ ਤਰੀਕ ਨੂੰ ਵਾ- ਜੱਥਾ ਵਾਪਸ ਆਏਗਾ ਜੀ?
ਇੱਕੀ ਤਰੀਕ ਨੂੰ ਜਥਾ ਜਿਹੜਾ ਵਾਪਸ ਆ ਜਾਏਗਾ।
ਠੀਕ। ਕੀ ਨਾਮ ਹੈ? ਹਾਂਜੀ, ਕੀ ਨਾਮ ਅੰਕਲ ਤੁਹਾਡਾ?
ਸਰ, ਮੇਰਾ ਨਾਮ ਹੈ ਜਗਜੀਤ ਸਿੰਘ ਸੰਧੂ, ਡਿਸਟ੍ਰਿਕਟ ਹੁਸ਼ਿਆਰਪੁਰ, ਨੀਅਰ ਟਾਂਡਾ।
ਅੱਜ ਪਾਕਿਸਤਾਨ ਜਾ ਰਹੇ ਹੋ ਜਥੇ ਦੇ ਨਾਲ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਔਰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਸਾਡੇ ਮਨ ਦੇ ਵਿੱਚ ਜਿੰਨਾ ਚਾਅ ਆ, ਅਸੀਂ ਦ- ਬਿਆਨ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਆਪਣੇ ਆਪਣੀ ਟ੍ਰੈਡੀਸ਼ਨ ਨੂੰ ਦੇਖੀਏ।
ਜੀ ਜੀ
ਪਹਿਲਾਂ ਪਹਿਲਾਂ ਸਾਡੇ ਵੀ ਬਜ਼ੁਰਗ ਉੱਥੋਂ ਪਾਕਿਸਤਾਨ ਦੇ ਨਾਲ ਬਿਲੋਂਗ ਕਰਦੇ ਸੀ ਤੇ ਅਸੀਂ ਉਹਨਾਂ ਦੀ ਸੱਭਿਅਤਾ ਦੇਖੀਏ ਤਾਂ ਅਸੀਂ ਆਣ ਕੇ ਇੱਥੇ ਦੂਸਰੇ ਭਰਾਵਾਂ ਨੂੰ ਦੱਸੀਏ ਵੀ ਉਹ ਆਹ ਲੋਕ ਚਾਹੁੰਦੇ ਆ।
ਹਾਂਜੀ।
ਅਸੀਂ ਅਸੀਂ ਗੌਰਮੈਂਟ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ ਉਹਦਾ ਸਾਨੂੰ ਸੁਭਾਗ ਮਿਲੇ।
ਕੌਰ।
ਅ, ਅੱਜ ਪਾਕਿਸਤਾਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਦਰਸ਼ਨ ਦਿਦਾਰੇ ਕਰਨ ਜਾ ਰਹੇ ਹੋ ਗੁਰਦੁਆਰਾ ਸਾਹਿਬ।
ਇਹ ਹਾਂਜੀ, ਪਹਿਲੀ ਵਾਰੀ ਮੇਰੇ ਪਾਸਪੋਰਟ ਤੇ ਤਾਂ ਵੀਜ਼ਾ ਲੱਗਿਆ ਪਾਕਿਸਤਾਨ ਦਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਤੇ ਅਸੀਂ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਪੰਜਾ ਸਾਹਿਬ, ਹਸ- ਹਸਨ ਅਬਦਾਲ ਤੇ ਨਨਕਾਣਾ ਸਾਹਿਬ, ਸੱਚਾ ਸੌਦਾ ਤੇ ਲਾਹੌਰ ਤੇ ਕਰਤਾਰਪੁਰ, ਡੇਰਾ ਬਾਬਾ ਨਾਨਕ।
ਹਮੇਸ਼ਾ ਸਵੇਰੇ ਉੱਠਦੇ ਸਾਰ ਹੀ ਆਪਾਂ ਅਰਦਾਸ ਵੀ ਕਰਦੇ ਆ ਜੀ ਕਿ।
ਹਾਂਜੀ ਹਾਂਜੀ, ਸਾਡੀ ਅਰਦਾਸ ਜਿੱਦਾਂ ਹੁਣ ਪ੍ਰਮਾਤਮਾ ਨੇ ਸੁਣ ਲਈ ਆ, ਸਫਲ ਹੋਈ ਆ।
Bureau report, Punjab today.